ਭੈਣਾਂ ਵਾਸਤੇ, ਉਹਨਾਂ ਔਰਤਾਂ ਵਾਸਤੇ ਜਿਨ੍ਹਾਂ ਨੇ ਪਲੱਸ 2 ਕੀਤੀ, ਬੀਏ, ਐਮਏ ਤੱਕ ਵੀ ਪੜ੍ਹੀਆਂ ਲਿਖੀਆਂ ਜੋ ਲੜਕੀਆਂ ਔਰਤਾਂ ਹੋਣਗੀਆਂ ਤੇ ਬਾਅਦ ਦੇ ਵਿੱਚ ਉਹਨਾਂ ਦਾ ਜੋ ਵਿਆਹ ਹੋ ਗਿਆ ਤੇ ਅੱਜ ਦੀ ਡੇਟ ਦੇ ਵਿੱਚ ਉਹ ਆਪਣੀ ਪੜ੍ਹਾਈ ਨੂੰ ਭੁੱਲ ਕੇ ਸਿਰਫ ਇੱਕ ਘਰ ਦੀ ਜ਼ਿੰਮੇਵਾਰੀਆਂ ਨੂੰ ਸੰਭਾਲ ਰਹੀਆਂ ਨੇ, ਆਪਣੇ ਪਰਿਵਾਰ ਨੂੰ ਸੰਭਾਲ ਰਹੀਆਂ ਨੇ ਔਰ ਉਹਨਾਂ ਦਾ ਅੰਦਰੋਂ ਦਿਲ ਕਰਦਾ ਹੈ ਕਿ ਅਸੀਂ ਵੀ ਆਪਣੀ ਲਾਈਫ ਦੇ ਵਿੱਚ ਕੁਝ ਜੋ ਅਚੀਵ ਕਰੀਏ, ਅਸੀਂ ਵੀ ਜੋ ਪੜ੍ਹਾਈ ਕੀਤੀ ਹੈ ਉਹਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਹੋਵੇ। ਬਿਲਕੁਲ ਜੀ, ਜੇਕਰ ਤੁਹਾਡੇ ਕੋਲ ਕੋਈ ਟੈਲੈਂਟ ਹੈ, ਜੇਕਰ ਤੁਹਾਡੀ ਇੰਨੀ ਪੜ੍ਹਾਈ ਹੈ, ਜੇਕਰ ਤੁਸੀਂ ਪੈਸਾ ਨਹੀਂ ਕਮਾ ਰਹੇ, ਇੱਕ ਵਿਦਵਾਨ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਪੈਸਾ ਨਹੀਂ ਕਮਾ ਰਹੇ ਤੇ ਤੁਹਾਨੂੰ ਇਹ ਵੀ ਹੱਕ ਨਹੀਂ ਹੈ ਕਿ ਤੁਸੀਂ ਪੈਸਾ ਖਰਚੋ। ਤੇ ਅੱਜ ਕਿੰਨੀਆਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਔਰਤਾਂ ਨੇ ਜੋ ਡਿਪੈਂਡ ਨੇ ਆਪਣੇ ਘਰ ਵਾਲੇ ਤੇ, ਆਪਣੇ ਜੋ ਪਰਿਵਾਰ ਦੇ ਉੱਪਰ, ਆਪਣੇ ਫਾਦਰ ਜਾਂ ਆਪਣੇ ਬ੍ਰਦਰ ਦੇ ਡਿਪੈਂਡ ਨੇ ਕਿ ਉਹ ਪੈਸਾ ਦੇਣਗੇ ਤਾਂ ਅਸੀਂ ਕੋਈ ਖਰਚ ਕਰਾਂਗੇ। ਸੋ ਮੈਂ ਬੇਨਤੀ ਕਰਾਂਗੀ ਕਿ ਜੋ ਪੜ੍ਹਾਈ ਆ ਉਹ ਸਿਰਫ ਸਾਨੂੰ ਇੱਕ ਐਜੂਕੇਟ ਕਰਦੀ ਆ, ਸਾਨੂੰ ਇੱਕ ਲਿਖਣਾ ਪੜ੍ਹਨਾ, ਸਾਨੂੰ ਗੱਲਬਾਤ ਕਰਨ ਦਾ ਜੋ ਸਲੀਕਾ ਹੈ ਉਹ ਆ ਜਾਂਦਾ ਹੈ, ਪਰ ਜੋ ਸਕਿੱਲ ਆ ਉਹ ਸਕਿੱਲ ਕੋਈ ਵੀ ਹੋ ਸਕਦਾ ਹੈ। ਤਾਂ ਉਹ ਸਕਿੱਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜੋ ਅਪਣਾਓ ਤਾਂ ਜੋ ਤੁਸੀਂ ਸੈਲਫ ਡਿਪੈਂਡ ਬਣੋ। ਜਦੋਂ ਤੁਸੀਂ ਸੈਲਫ ਡਿਪੈਂਡ ਬਣ ਜਾਓਗੇ ਤਾਂ ਤੁਹਾਡੇ ਜੋ ਖਰਚੇ ਆ, ਤੁਸੀਂ ਆਪਣੇ ਮਨ ਮਰਜ਼ੀ ਦੇ ਜੋ ਖਰਚੇ ਆ ਉਹ ਕਰ ਸਕਦੇ ਹੋ, ਤੁਸੀਂ ਇੱਕ ਫਰੀਡਮ ਵਾਲੀ ਜੋ ਜ਼ਿੰਦਗੀ ਆ ਉਹ ਜੀਓਗੇ। ਸੋ ਜੋ ਘਰ ਦੇ ਕੰਮ ਆ ਉਹ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਨੇ। 24 ਘੰਟਿਆਂ ਦੇ ਵਿੱਚੋਂ ਜੇਕਰ ਤੁਸੀਂ ਆਪਣੇ ਲਈ ਸਕਿੱਲ ਸਿੱਖਣ ਵਾਸਤੇ 2 ਜਾਂ 3 ਘੰਟੇ ਵੀ ਲਗਾ ਦਿੰਦੇ ਹੋ ਤਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਸਿੱਖ ਸਕਦੇ ਹੋ, ਆਪਣਾ ਪਰਿਵਾਰ ਵੀ ਸਾਂਭ ਸਕਦੇ ਹੋ ਤੇ ਪੈਸਾ ਵੀ ਕਮਾ ਸਕਦੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਿਰਫ ਇਕੱਲਾ ਇੱਕ ਪਰਸਨ 4 ਜਾਂ 5 ਜੀਆਂ ਨੂੰ ਜੋ ਕਮਾ ਕੇ ਖਵਾ ਨਹੀਂ ਸਕਦਾ। ਸੋ ਬਹੁਤ ਲੋੜ ਹੈ ਕਿ ਅੱਜ ਘਰ ਚਲਾਉਣ ਵਾਸਤੇ ਦੋਨਾਂ ਜੀਆਂ ਨੂੰ ਜੋ ਪੈਸਾ ਕਮਾਉਣ ਦੀ ਜੋ ਜਾਂਚ ਆ ਉਹ ਆਉਣੀ ਚਾਹੀਦੀ।